ਬਿਜਲੀ ਵਿਭਾਗ ਦੇ ਜੇ ਈ ਸਾਹਿਬ ਦੇ ਨਾਲ ਹੋਇਆ ਧੱਕਾ। ਆਖਰ ਕੁਝ ਇੱਕ ਅਜਿਹੇ ਆਫੀਸਰ ਨੇ ਜਿਨ੍ਹਾਂ ਨੇ ਜੇ ਈ ਸਾਹਿਬ ਨੂੰ ਬਣਾਇਆ ਧੋਖੇ ਦਾ ਸ਼ਿਕਾਰ। ਆਖਰ ਕਾਰਨ ਕੀ ਸੀ ਕਿ ਛੁੱਟੀ ਦਾ ਦੱਸਣ ਤੋਂ ਬਾਅਦ ਵੀ ਕੋਈ ਡਿਪਾਰਟਮੈਂਟ ਦੇ ਵਿੱਚ ਕੋਈ ਆਫੀਸਰ ਉਸ ਸ਼ਖਸ ਨੂੰ ਐਬਸੈਂਟ ਕਰ ਸਕਦਾ ਹੈ? ਲੇਕਿਨ ਜਿਸ ਜੇ ਈ ਸਾਹਿਬ ਦੇ ਨਾਲ ਧੱਕਾ ਹੋਇਆ ਹੈ, ਉਸ ਦੁਆਰਾ ਛੁੱਟੀ ਬਾਰੇ ਦੱਸਿਆ ਵੀ ਗਿਆ, ਫਿਰ ਵੀ ਅਫਸਰਾਂ ਨੇ ਕੀਤਾ ਉਸ ਨੂੰ ਇੱਕ ਦਿਨ ਲਈ ਐਬਸੈਂਟ ਤੇ ਕੱਟੀ ਇੱਕ ਦਿਨ ਦੀ ਉਸ ਦੀ ਤਨਖਾਹ। ਆਖਰ ਕੌਣ ਨੇ ਉਹ ਅਫਸਰ? ਜਲਦੀ ਕਰਾਂਗੇ ਉਹਨਾਂ ਦਾ ਪਰਦਾ ਫਾਸ਼। ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA. POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। मुझे तो अपनों ने लूटा, गैरों में कहां दम था, मेरी कश्ती वहां डूबी जहां पानी कम था। ਦੋਸਤੋ, ਇਹ ਸ਼ੇਅਰ ਦੇ ਵਿੱਚ ਇਹ ਸ਼ਬਦ ਜ਼ਰੂਰ ਥੋੜੇ ਨੇ, ਜੇਕਰ ਇਹਨਾਂ ਦੇ ਅਰਥਾਂ ਵੱਲ ਜਾਈਏ ਤਾਂ ਪੂਰੀ ਦੀ ਪੂਰੀ ਜ਼ਿੰਦਗੀ ਇਹਨਾਂ ਦੇ ਅਰਥਾਂ ਨੂੰ ਸਮਝਣ ਔਰ ਨਿਭਾਉਣ ਦੇ ਵਿੱਚ ਲੱਗ ਜਾਂਦੀ ਹੈ। ਇੱਕ ਬਿਜਲੀ ਵਿਭਾਗ ਦੇ ਵਿੱਚ ਬਤੌਰ ਜੇ ਈ ਸਾਹਿਬ ਆਪਣੀ ਡਿਊਟੀ ਕਰ ਰਹੇ ਨੇ। ਆਪਣੀ ਡਿਊਟੀ ਦੇ ਨਾਲ ਨਾਲ ਵੀ ਜੋ ਸ਼ਾਮ ਨੂੰ ਜਾਂ ਸਵੇਰੇ ਡਿਊਟੀ ਤੋਂ ਪਹਿਲਾਂ ਜੋ ਵੀ ਸਮਾਂ ਬਚਦਾ ਹੈ, ਉਹ ਮਨੁੱਖਤਾ ਦੀ ਭਲਾਈ ਲਈ ਔਰ ਮਨੁੱਖਤਾ ਦੀ ਭਲਾਈ ਦੇ ਕਾਰਜਾਂ ਲਈ ਲਗਾਉਂਦੇ ਨੇ। ਪਰ ਉਹਨਾਂ ਦੀ ਇਹ ਸੇਵਾ ਭਾਵਨਾ ਕੁਝ ਇੱਕ ਅਫਸਰਾਂ ਨੂੰ ਰਾਸ ਨਹੀਂ ਆ ਰਹੀ। ਇਹ ਉਹ ਜੇ ਈ ਸਾਹਿਬ ਨੇ ਜਿਨ੍ਹਾਂ ਦਾ ਜ਼ਿਕਰ ਅਸੀਂ ਬੜੀ ਇੱਜ਼ਤ ਨਾਲ ਕਰਦੇ ਹਾਂ, ਜੋ ਆਪਣੇ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਸਮਾਜ ਵਾਸਤੇ ਔਰ ਜ਼ਰੂਰਤਮੰਦ ਲੋਕਾਂ ਵਾਸਤੇ ਕੁਛ ਨਾ ਕੁਛ ਦਾਨ ਜ਼ਰੂਰ ਕਰਦੇ ਨੇ। ਜਦੋਂ ਵੀ ਸਮਾਜ ਨੂੰ ਕੁਝ ਆਰਥਿਕ ਮਦਦ ਦੀ ਜ਼ਰੂਰਤ ਹੁੰਦੀ ਹੈ ਤਾਂ ਜੇ ਈ ਸਾਹਿਬ ਜਿਹੜੇ ਨੇ, ਉਹ ਜਿੰਨੇ ਜੋਗੇ ਵੀ ਨੇ, ਉਹ ਇਸ ਮਦਦ ਲਈ ਸਭ ਤੋਂ ਅੱਗੇ ਆਉਂਦੇ ਨੇ। ਪਰ ਉਹਨਾਂ ਦੇ ਡਿਪਾਰਟਮੈਂਟ ਦੇ ਕੁਝ ਇੱਕ ਅਫਸਰ ਨੇ ਜਿਨ੍ਹਾਂ ਨੂੰ ਸ਼ਾਇਦ ਉਹਨਾਂ ਦੀ ਇਹ ਸੇਵਾ ਭਾਵਨਾ ਚੰਗੀ ਨਹੀਂ ਲੱਗਦੀ, ਕਿਉਂਕਿ ਸੇਵਾ ਭਾਵਨਾ ਉਹਨਾਂ ਨੂੰ ਹੀ ਚੰਗੀ ਲੱਗਦੀ ਹੈ ਜੋ ਖੁਦ ਸੇਵਾ ਕਰਨ ਦੇ ਕਾਬਲ ਹੋਣ। ਸੋ ਜਦੋਂ ਅਫਸਰਾਂ ਨੂੰ ਬਕਾਇਦਾ ਤੌਰ ਤੇ ਇਸ ਜੇ ਈ ਸਾਹਿਬ ਨੇ ਛੁੱਟੀ ਬਾਰੇ ਕਿਹਾ, ਲੇਕਿਨ ਉਸ ਨੂੰ ਜਦੋਂ ਉਸਦੇ ਬੇਟੇ ਤੋਂ ਪਤਾ ਲੱਗਾ ਕਿ ਤੁਸੀਂ ਇੱਕ ਦਿਨ ਆਪਣੀ ਡਿਊਟੀ ਤੋਂ ਐਬਸੈਂਟ ਹੋ ਔਰ ਤੁਹਾਡੀ ਸੈਲਰੀ ਦੇ ਵਿੱਚੋਂ ਇੱਕ ਦਿਨ ਦੀ ਸੈਲਰੀ ਵੀ ਕੱਟੀ ਗਈ ਹੈ। ਔਰ ਜਦੋਂ ਇਹ ਸਾਰੀ ਗੱਲਬਾਤ ਵਾਇਰਲ ਹੋਈ, ਮੀਡੀਆ ਤੱਕ ਪਹੁੰਚੀ, ਤਾਂ ਮੀਡੀਆ ਨੇ ਅਸਲ ਵਿੱਚ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਦੇ ਨਾਲ ਸੰਪਰਕ ਕੀਤਾ ਔਰ ਇਸ ਪੂਰੀ ਘਟਨਾ ਨੂੰ ਲੈ ਕੇ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ। ਔਰ ਗੱਲਬਾਤ ਦੇ ਵਿੱਚ ਉਹਨਾਂ ਨੇ ਕੀ ਕਿਹਾ ਹੈ, ਪਹਿਲਾਂ ਸੁਣਦੇ ਹਾਂ ਉਹਨਾਂ ਦੀ ਆਪਾਂ ਪੂਰੀ ਗੱਲਬਾਤ।
ਲੋਕ ਆਮ ਤੌਰ ਤੇ ਇਹ ਕਹਿੰਦੇ ਆ ਕਿ ਸਾਨੂੰ ਲਤਾੜਿਆ ਗਿਆ, ਦਬਾਇਆ ਗਿਆ, ਪਰ ਅੱਜ ਜੋ ਸਾਨੂੰ ਦੇਖਣ ਨੂੰ ਮਿਲ ਰਿਹਾ, ਜਿਹੜੇ ਬੰਦੇ ਸਾਡੇ ਕੁਝ ਮਿਸ਼ਨਰੀ ਹੈਗੇ ਆ, ਜਿਹੜੇ ਦਿਲੋਂ ਮਿਸ਼ਨਰੀ, ਇੱਕ ਤਾਂ ਦਿਖਾਵੇ ਦੇ ਮਿਸ਼ਨਰੀ, ਉਹਨਾਂ ਦਾ ਵਿਗੜਦਾ ਕੁਛ ਨਹੀਂ।
ਹੂੰ
ਇੱਕ ਹੈਗੇ ਐਕਚੁਅਲੀ ਮਿਸ਼ਨਰੀ, ਟਾਈਮ ਵੀ ਦੇਣਾ, ਪੈਸਾ ਵੀ ਦੇਣਾ, ਹਰ ਇੱਕ ਗੱਲ ਦੇ ਵਿੱਚ ਅੱਗੇ ਹੋ ਕੇ ਚੱਲਣਾ।
ਹੂੰ
ਤੇ ਜਿਹੜੇ ਸਾਡੇ ਅੱਜ ਦੇ ਸੋ ਕਾਲਡ ਕੁਰਸੀਆਂ ਤੇ ਬੈਠੇ ਆ, ਜਦੋਂ ਉਹਨਾਂ ਦਾ ਉਹ ਨਿੱਜੀ ਨੁਕਸਾਨ ਕਰਨ ਤੁਰ ਪੈਣਾ, ਤਾਂ ਫਿਰ ਇੱਥੋਂ ਪਤਾ ਲੱਗਦਾ ਕਿ ਬਾਬਾ ਸਾਹਿਬ ਦੇ ਦਿੱਤੀਆਂ ਹੋਈਆਂ ਕੁਰਸੀਆਂ ਨੂੰ ਆਨੰਦ ਮਾਣਦੇ ਹੋਏ ਜਿਹੜੇ ਉਹ ਲੋਕਾਂ ਨਾਲ ਧੱਕਾ ਕਰ ਰਹੇ ਆ, ਤਾਂ ਫਿਰ ਅਸੀਂ ਹੁਣ ਹੱਕਦਾਰ ਨਹੀਂ ਰਵਾਂਗੇ ਕਿ ਸਾਡੇ ਨਾਲ ਕਿਸੇ ਨੇ ਧੱਕਾ ਕੀਤਾ ਸੀ।
ਹੂੰ ਹੂੰ ਜੀ।
ਜਦੋਂ ਕਈ ਵਾਰੀ ਮੈਂ ਚੇਨ ਦੇਖਦਾ ਕਿ ਐਸਡੀਓ ਆਪਣਾ, ਐਕਸੀਅਨ ਆਪਣਾ, ਐਸਈ ਆਪਣਾ, ਚੀਫ ਆਪਣਾ, ਜੇ ਇੰਨੇ ਅਫਸਰ ਹੋਣ ਦੇ ਬਾਵਜੂਦ ਵੀ ਆਪਾਂ ਮਿਸ਼ਨ ਦੇ ਵਿੱਚ ਪਾਰਟਿਸਿਪੇਟ ਹੀ ਨਹੀਂ ਕਰ ਸਕਦੇ, ਜਾਂ ਮਿਸ਼ਨ ਲਈ ਕੋਈ ਛੁੱਟੀ ਦੇ ਕੇ ਜਾਂਦਾ ਉਹਨੂੰ ਦੇਖ ਹੀ ਨਹੀਂ ਸਕਦੇ, ਤੇ ਹੋਰ ਕਿੰਨੇ ਕੁ ਬੰਦੇ ਆ ਜਿਹੜੇ ਜਿਨ੍ਹਾਂ ਦੇ ਉੱਤੇ ਇਦਾਂ ਦਾ ਡਾਂਗ ਚੱਲਦੀ ਹੈ।
ਹੂੰ ਬਿਲਕੁਲ। ਹੂੰ
ਸਾਨੂੰ ਇਹ ਦੇਖਣ ਦੀ ਲੋੜ ਆ। ਪਾਵਰ ਆਫ ਸੋਸ਼ਲ ਯੂਨਿਟੀ ਇਹਨੂੰ ਬੜੀ ਪੈਣੀ ਨਜ਼ਰ ਦੇ ਨਾਲ ਦੇਖ ਰਹੀ ਹੈ।
ਕੀ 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 ਲੱਗ ਰਿਹਾ ਕਿ ਜਿਹੜੇ ਬੰਦੇ ਅਫਸਰ ਮਿਸ਼ਨਰੀ ਨੇ, ਮਿਸ਼ਨ ਦੇ ਵਿੱਚ ਕੰਮ ਕਰਦੇ ਨੇ, ਔਰ ਕੁਝ ਅਜਿਹੇ ਆਪਣੇ ਹੀ ਉਹਨਾਂ ਦੇ ਬੰਦੇ ਨੇ ਜਿਹੜੇ ਕਿ ਉਹਨਾਂ ਦੀਆਂ ਲੱਤਾਂ ਖਿੱਚਦੇ ਨੇ, ਸ਼ਾਇਦ ਉਹ ਮਿਸ਼ਨ ਵਿੱਚ ਉਹਨਾਂ ਟਾਈਮ ਨਹੀਂ ਦੇ ਸਕਦੇ, ਲੇਕਿਨ ਕਹਿੰਦੇ ਹਮ ਤੋਂ ਡੂਬੇ ਹੈ ਸਨਮ ਤੁਮੇ ਵੀ ਲੈ ਡੂਬੇਂਗੇ, ਕਿਤੇ ਨਾ ਕਿਤੇ ਉਹ ਉਹ ਕਨਸੈਪਟ ਤਾਂ ਨਹੀਂ ਲੱਗ ਰਿਹਾ ਸਰ?
ਸੋਤਾ ਸਾਹਿਬ, ਦੋ ਗੱਲਾਂ। ਇੱਕ ਤਾਂ ਹੁੰਦੀ ਹੈ ਜਦੋਂ ਮੈਂ ਆ ਜਾਂਦੀ ਹੈ ਵਿੱਚ, ਉਦੋਂ ਸਭ ਕੁਝ ਭੁੱਲ ਜਾਂਦਾ ਬੰਦੇ ਨੂੰ,
ਹੂੰ ਹੂੰ ਇੱਕ ਮਿੰਟ
ਉਦੋਂ ਉਹਨੂੰ ਸਭ ਕੁਝ ਭੁੱਲ ਜਾਂਦਾ।
ਜੀ।
ਦੂਸਰਾ ਹੁੰਦਾ ਕਿ ਜਦੋਂ ਕੋਈ ਬੰਦਾ ਮਿਸ਼ਨ ਦੇ ਵਿੱਚ ਕੰਮ ਕਰ ਰਿਹਾ ਦਿਲੋਂ,
ਜੀ,
ਵੀ ਇਹ ਤਾਂ ਪੈਸੇ ਵੀ ਦੇ ਰਿਹਾ, ਇਹ ਸਮਾਂ ਵੀ ਦੇ ਰਿਹਾ, ਸਾਡੀ ਬੇਇੱਜ਼ਤੀ ਹੋ ਰਹੀ ਹੈ, ਕਿਉਂਕਿ ਦੋ ਦੋ ਲੱਖ ਰੁਪਈਆ, ਤਿੰਨ ਤਿੰਨ ਲੱਖ ਰੁਪਈਆ ਤਨਖਾਹ ਲੈਣ ਵਾਲੇ ਗੱਲਾਂ ਕਰੀ ਜਾਣੀਆਂ ਵੀ ਮਿਸ਼ਨ ਸਾਨੂੰ ਜੀ ਸਾਨੂੰ ਆਹ ਕੁੱਟਦੇ ਆ, ਸਾਡਾ ਏਦਾਂ ਨੁਕਸਾਨ ਹੋ ਗਿਆ। ਪਰ ਜਦੋਂ ਖੁਦ ਨੁਕਸਾਨ ਕਰਦੇ ਆ, ਉਦੋਂ ਉਹਨਾਂ ਨੂੰ ਕੋਈ ਗੱਲ ਨਹੀਂ ਆਉਂਦੀ।
ਹੂੰ
ਫਿਰ ਇੱਕੋ ਹੀ ਗੱਲ ਹੁੰਦੀ ਹੈ ਜੀ, ਸਾਨੂੰ ਪਤਾ ਨਹੀਂ ਲੱਗਾ। ਪਤਾ ਕਿਉਂ ਨਹੀਂ ਲੱਗਾ? ਪਤਾ ਤਾਂ ਮਤਲਬ ਹੋਣਾ ਚਾਹੀਦਾ ਅਫਸਰ ਨੂੰ।
ਬਿਲਕੁਲ।
ਇਸ ਕਰਕੇ ਜਦੋਂ ਕੋਈ ਵੀ ਬੰਦਾ ਮਿਸ਼ਨ ਦੇ ਵਿੱਚ ਫਰੰਟ ਦੀਆਂ ਲਾਈਨਾਂ ਦੇ ਉੱਤੇ ਕੰਮ ਕਰ ਰਿਹਾ ਤੇ ਉਹਦੀਆਂ ਲੱਤਾਂ ਤੋੜਨ ਲਈ ਉਹ ਬੰਦੇ ਸਾਡੇ ਹੀ ਕੁਰਸੀਆਂ ਤੇ ਜਿਹੜੇ ਬਿਰਾਜਮਾਨ ਹੋ ਜਾਣ, ਤਾਂ ਫਿਰ ਜਿਹੜਾ ਆ ਇਸ ਵੇਲੇ ਅਜਿਹੀ ਪੰਚਾਇਤ ਦੀ ਲੋੜ ਆ ਕਿ ਜਿਹੜੀਆਂ ਅਸੀਂ ਸਬਕ ਸਿਖਾਉਣ ਦੇ ਵਿੱਚ ਕਾਬਲ ਹੋ ਜਾਈਏ।
ਹੂੰ
ਪਾਵਰ ਆਫ ਸੋਸ਼ਲ ਯੂਨਿਟੀ ਦੀ ਗੱਲਬਾਤ ਚੱਲ ਰਹੀ ਹੈ।
ਜੀ।
ਹੱਕ ਨਹੀਂ ਮਿਲਦਾ ਤੇ ਹੱਕ ਤਾਂ ਮਿੰਨਤਾਂ ਕਰਕੇ ਨਹੀਂ ਲੈਣਾ।
ਕੀ ਬਾਤ।
ਹੱਕ ਅਸੀਂ ਜਿੰਨੇ ਵੀ ਅੱਜ ਤੱਕ ਲਏ ਆ, ਤੇ ਅਸੀਂ ਤਾਂ ਫਿਰ ਜਿਸ ਜਿਹੜਾ ਸਾਡਾ ਰਾਈਟ ਬਣਦਾ ਸੀ ਉਹਦੇ ਨਾਲ ਲਵਾਂਗੇ।
ਜੀ।
ਹਾਲੇ ਅਸੀਂ ਇਹ ਕਹਿੰਦੇ ਆ ਕਿ ਜੇਕਰ ਉਹਨਾਂ ਤੋਂ ਅਣਜਾਣੇ ਜਾਣੇ 'ਚ ਗਲਤੀ ਹੋ ਗਈ ਹੈ ਤੇ ਇਹਨੂੰ ਠੀਕ ਕਰ ਲੈਣ, ਰੈਕਟੀਫਾਈ ਕਰ ਲੈਣ, ਨਹੀਂ ਤਾਂ ਫਿਰ ਕਹਿੰਦੇ ਹੁੰਦੇ ਆ ਇਹ ਤਾਂ ਹੱਥ ਨੂੰ ਹੱਥ ਆ, ਫਿਰ ਫਿਰ ਦੇਖਾਂ
ਹੂੰ ਹੂੰ ਰਾਹ ਜਾਣੇ।
ਵਾਹ,
ਦੇਖਾਂਗੇ ਬਈ ਕਿੰਨੇ ਕੁ ਹੋਰ ਡਿਊਟੀਆਂ ਦੇ ਰਹੇ ਆ ਤੇ ਕਿੰਨੇ ਕੁ ਡਿਊਟੀਆਂ ਨਹੀਂ ਦੇ ਰਹੇ, ਤਾਂ ਫਿਰ ਜਾ ਕੇ ਕੈਂਪ ਵੀ ਲਾਇਆ ਜਾ ਸਕਦਾ।
ਜੀ ਹੂੰ ਬਿਲਕੁਲ ਬਿਲਕੁਲ।
ਅਸੀਂ ਕੈਂਪ ਵੀ ਲਾ ਸਕਦੇ ਹਾਂ ਉਸ ਹੈੱਡਕੁਆਟਰ ਦੇ ਉੱਤੇ, ਸਾਨੂੰ ਕੋਈ ਪ੍ਰੋਬਲਮ ਥੋੜ੍ਹਾ ਆ।
ਕਿਆ ਬਾਤ। ਬਿਲਕੁਲ।
ਇਸ ਕਰਕੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰਧਾਨ ਹੋਣ ਦੇ ਨਾਤੇ ਮੈਂ ਅੱਜ ਚੇਤਾਵਨੀ ਦੇਣਾ ਚਾਹੁੰਦਾ ਕਿ ਜਿਹੜੇ ਲੋਕ ਇਹ ਗੱਲਾਂ ਕਰਦੇ ਆ ਕਿ ਅਸੀਂ ਜੋ ਮਰਜ਼ੀ ਕੁਰਸੀ ਤੇ ਬੈਠ ਕੇ ਕਰ ਸਕਦੇ ਆ, ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਤੁਹਾਨੂੰ ਜੋ ਮਰਜ਼ੀ ਕਰਨ ਨਹੀਂ ਦੇਣਾ ਕਿਸੇ ਨੇ ਵੀ।
ਹੂੰ
ਜੇ ਤੁਸੀਂ ਕਰਨ ਜੋਗੇ ਹੁੰਦੇ ਤਾਂ ਅੱਜ ਤੱਕ ਰੋਂਦੇ ਨਾ ਫਿਰਦੇ।
ਕਿਆ ਬਾਤ।
ਸਿਰਫ ਤੁਸੀਂ ਉਹਨਾਂ ਲੋਕਾਂ ਦੇ ਉੱਤੇ ਹੀ ਕਲਮ ਚਲਾ ਸਕਦੇ ਆ ਜਿਹੜੇ ਤੁਹਾਡੇ ਵਿੱਚੋਂ ਹੀ ਆ, ਦੂਜਿਆਂ ਤੇ ਤੁਹਾਡੇ ਤੋਂ ਕਲਮ ਚੱਲਦੀ ਨਹੀਂ।
ਹੂੰ
ਇਸ ਕਰਕੇ ਪਾਵਰ ਆਫ ਸੋਸ਼ਲ ਯੂਨਿਟੀ ਨੂੰ ਜਿ- ਜਿਸ ਦਿਨ ਦਾ ਇਹ ਗੱਲ ਦਾ ਪਤਾ ਲੱਗਾ ਹੈ, ਲਗਾਤਾਰ ਮੈਂ ਇਸ ਐਪੀਸੋਡ ਦੇ ਵਿੱਚ ਘੁੰਮ ਰਿਹਾ ਹਾਂ ਔਰ ਜੇਕਰ ਇਹ ਜਲਦੀ ਨਹੀਂ ਸੋਲਵ ਹੁੰਦਾ ਤੇ ਫਿਰ ਹੋ ਸਕਦਾ ਇਹੋ ਜਿਹਾ ਸਾਨੂੰ ਪਲਾਨਿੰਗ ਕਰਨਾ ਪੈ ਜਾਵੇ ਕਿ ਅਸੀਂ ਸੰਘਰਸ਼ ਦੇ ਰਾਹ ਤੇ ਚੱਲ ਪਈਏ।
ਔਰ ਦੋਸਤੋ, ਬਿਲਕੁਲ ਬਿਲਕੁਲ ਜੋ ਸਮਾਜ ਲਈ ਵਕਤ ਦਿੰਦਾ ਹੈ, ਉਹ ਸ਼ਾਇਦ ਇਹਨਾਂ ਲੋਕਾਂ ਦੀਆਂ ਅੱਖਾਂ ਵਿੱਚ ਰੜਕਦਾ ਹੈ, ਕਿਉਂਕਿ ਇਸ ਤਰ੍ਹਾਂ ਦੇ ਲੋਕ ਜਿਹੜੇ ਆਪ ਤਾਂ ਕੁਝ ਨਹੀਂ ਕਰ ਸਕਦੇ। ਇਸੇ ਕਰਕੇ ਮੈਂ ਕਿਹਾ ਸੀ, "ਹਮ तो डूबे हैं सनम, तुम्हें भी ले डूबेंगे।" ਲੇਕਿਨ ਦੋਸਤੋ, ਮੈਂ ਇੱਥੇ ਦੱਸ ਦਿਆਂ ਕਿ ਇਹ ਉਹ ਜੇਈ ਸਾਹਿਬ ਨੇ, ਜਦੋਂ ਇੱਕ ਚੀਫ ਦੇ ਉੱਪਰ ਉਸ ਨੂੰ ਰਿਵਾਰਡ ਕੀਤਾ ਗਿਆ ਸੀਗਾ, ਤਾਂ ਇਹ ਉਹ ਸ਼ਖਸੀਅਤ ਹੈ ਜੋ ਚੀਫ ਸਾਹਿਬ ਦੇ ਨਾਲ ਹੋਈ ਬੇਇਨਸਾਫੀ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਆਪਣੇ ਏਰੀਏ ਦੇ ਵਿੱਚੋਂ ਉਹਨਾਂ ਦੀ ਹੈਲਪ ਵਾਸਤੇ ਬੱਸਾਂ ਭਰ ਭਰ ਕੇ ਲੈ ਕੇ ਆਏ ਸੀ, ਕਿਉਂਕਿ ਬਣੀ ਹੈ, ਬਣੀ ਦੇ ਪਿੱਛੇ ਸਾਰੇ ਜਿਹੜੇ ਤੁਰ ਪੈਂਦੇ ਨੇ। ਪਰ ਅਫਸੋਸ ਦੀ ਗੱਲ ਹੈ ਕਿ ਜਿਨ੍ਹਾਂ ਲੋਕਾਂ ਵਾਸਤੇ ਸਮਾਜ ਨੂੰ ਇਹਨਾਂ ਨੇ ਇੱਕ ਮੰਚ ਤੇ ਇਕੱਠਾ ਕਰ ਦਿੱਤਾ ਹੈ, ਉਹਨਾਂ ਲੋਕਾਂ ਨੇ ਕਿਸ ਤਰ੍ਹਾਂ ਮਤਲਬ ਕੀਤਾ ਹੈ, ਉਹ ਗੱਲ ਅਗਲੇ ਐਪੀਸੋਡ ਵਿੱਚ ਕਰਾਂਗੇ। ਪਰ ਦੋਸਤੋ, ਇੱਥੇ ਸਵਾਲ ਇਹ ਹੈ ਕਿ ਆਖਰ ਇਹ ਅਫਸਰ ਕਿਹੜੇ ਨੇ ਜਿਨ੍ਹਾਂ ਨੇ ਇੱਕ ਦਿਨ ਦੀ ਛੁੱਟੀ ਵੀ ਦਿਖਾ ਦਿੱਤੀ ਔਰ ਇੱਕ ਦਿਨ ਦੀ ਉਹਦੀ ਸੈਲਰੀ ਵੀ ਕੱਟੀ ਗਈ। ਅਗਲੇ ਐਪੀਸੋਡ ਦੇ ਵਿੱਚ ਉਹਨਾਂ ਅਫਸਰਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਜੋ ਜੇਈ ਸਾਹਿਬ ਧੋਖੇ ਦਾ ਸ਼ਿਕਾਰ ਹੋਏ ਨੇ ਉਹਨਾਂ ਨਾਲ ਵੀ, ਐਸਡੀਓ ਸਾਹਿਬ ਨਾਲ, ਐਕਸੀਐਨ ਦੇ ਨਾਲ ਔਰ ਇਸ ਤੋਂ ਇਲਾਵਾ ਅਸੀਂ ਐਸਈ ਸਾਹਿਬ ਦੇ ਨਾਲ ਵੀ ਗੱਲ ਕਰਾਂਗੇ, ਕਿਉਂਕਿ ਪੂਰੀ ਗੱਲ ਤੋਂ ਪਰਦਾ ਚੱਕਣਾ ਬਹੁਤ ਜ਼ਰੂਰੀ ਹੈ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ। ਸੋ ਅਗਲੇ ਐਪੀਸੋਡ ਦੇ ਵਿੱਚ ਇਹਨਾਂ ਅਫਸਰਾਂ ਦੇ ਨਾਲ ਗੱਲਬਾਤ ਕਰਾਂਗੇ, ਪੂਰੀ ਗੱਲ ਦਾ ਪਰਦਾ ਫਾਸ਼। ਉਦੋਂ ਤੱਕ ਜੁੜੇ ਰਹੋ POSU-NAMA ਚੈਨਲ ਦੇ ਨਾਲ ਔਰ ਦੋਸਤੋ, POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਸਤਿ ਸ੍ਰੀ ਅਕਾਲ।